ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੰਡ ਵਾਲੇ ਖੇਤਾਂ ਕਿ ਨਹੀਂ ਆਏ ਵੇ ਤੇ ਅੱਜ ਸਪਰੇਅ ਕਰਨ ਆਏ ਤੇ ਜੀ ਮੱਕੀ ਪਰ। ਮਾ ਲਾਸਟ ਪੰਪ ਰਹਿ ਗਿਆ। ਮੱਕੀ ਠੀਕ ਹੈ ਜੀ ਹਾਲ ਦੀ ਘੜੀ, ਲੱਗ ਗਈ ਐ ਤਾਂ ਮੂੰਹ 'ਚ ਲੱਗਣਾ। ਪਾਣੀ ਇਹਨੂੰ ਆਪਾਂ ਨੇ ਲਾ ਤਾ ਤਾ। ਪਾਣੀ ਤੋਂ ਬਾਅਦ ਫਿਰ ਇੱਕ ਥੈਲਾ ਫੇਰ ਗੇਰ ਦਿੱਤਾ ਯੂਰੀਏ ਦਾ। ਤੇ ਅੱਜ ਸੁੰਡੀ ਦੀ ਸਪਰੇਅ ਜੀ ਕਰਨ ਆਇਆ ਵਾਂ। ਸ਼ਾਮ ਦੇ ਸਾਢੇ ਪੰਜ ਸਾਢੇ ਪੰਜ ਵਜੇ ਦਾ ਟਾਈਮ ਹੋ ਗਿਆ। ਵੀ ਸ਼ਾਮ ਨੂੰ ਸਪਰੇਅ ਕਰੇ ਤਾਂ ਇੱਕ ਫਾਇਦਾ ਵੀ ਰਾਤ ਨੂੰ ਥੋੜ੍ਹਾ ਮੌਸਮ ਠੰਡਾ ਰਹਿੰਦਾ ਏ। ਕਹਿੰਦੇ ਫਿਰ ਸੁੰਡੀ ਸੰਡੀ ਪਰ ਦਵਾਈ ਅਸਰ ਵਧੀਆ ਕਰਦੀ ਹੈ। ਸੁੰਡੀ ਵੈਸੇ ਲੱਗੀ ਪਹਿਲਾਂ ਸਪਰੇਅ ਕਰਤੀ ਤੀ ਇੱਕ, ਬਹੁਤੀ ਲੱਗੀ ਵੀ ਨਹੀਂ ਦੀ ਹੈਗੀ। ਚਲੋ ਜੀ ਹੁਣ ਮਾੜੀ ਮੋਟੀ ਹੈ ਕਿਸੇ ਕਿਸੇ ਬੂਟੇ ਨੂੰ ਲੱਗੀ ਵੀ। ਚਲੋ ਸਪਰੇਅ ਦਾ ਤਾਂ ਵੈਸੇ ਫਾਇਦਾ ਹੀ ਹੈ। ਇਹਦੇ ਛੇ ਕਿਆਰੇ ਬਣਾਏ ਵੇ ਐ। ਛੇ ਕਿਆਰਿਆਂ 'ਚ ਫਿਰ ਛੇ ਪੰਪ ਲਾਤੇ, ਇੱਕ ਪੰਪ ਇੱਕ ਕਿਆਰੇ ਦਾ। ਊਂ ਕਿਤੇ ਕਿਤੇ ਸਿੱਧੀ ਹੈ, ਕਿਤੇ ਕਿਤੇ ਤਾਂ ਬਹੁਤ ਵਧੀਆ ਖੜੀ ਹੈ ਨਾ। ਚਲੋ ਜਦੋਂ ਬੀਜੀ ਥੋੜ੍ਹੀ ਸੁੱਕ ਜੀ ਦੀ ਖੇਤ ਵਿੱਚ, ਜਦ ਵੀਰਾਂ ਦੇ ਕਮੈਂਟ ਆਏ ਵੀ ਤੇ ਕਹਿੰਦੇ ਬਿੰਦਰ ਸੁੱਕ ਲੱਗਦੀ ਹੈ। ਚਲੋ ਫਿਰ ਵੀ ਜੰਮ ਠੀਕ ਹੀ ਰਿਹਾ। ਬੀਜ ਵੀ ਤੀਹ ਕਿੱਲੋ ਹੀ ਪਿਆ ਤਾ ਇਹ 'ਚ, ਡਰਿੱਲ ਕਰ ਬੀਜੀ ਤੀ ਇਹ। ਲਓ ਜੀ, ਇਹ ਜੀ ਮੱਕੀ ਹੋ ਗਈ ਆਪਣੀ। ਬੈਠੇ ਤੇ ਤਾਂ ਬਹੁਤ ਵਧੀਆ ਲੱਗਦੀ ਹੈ। ਚਲੋ ਭਰੇ ਆਉਣਾ ਖੇਤਾਂ, ਆਪਾਂ ਜਦ ਖੜੇ ਹੁੰਨੇ ਜਦ ਥੋੜ੍ਹੀ ਸਿੱਧੀ ਲੱਗਦੀ ਹੈ, ਜਾਂ ਖੇਤ ਦੇ ਵਿੱਚ ਬੈਠ ਕੇ ਦੇਖਦੇ ਹਾਂ ਫਿਰ ਬਹੁਤ ਵਧੀਆ ਲੱਗਦੀ ਦੇਖਣ ਨੂੰ। ਸਾਢੇ ਪੰਜ ਵਜੇ ਦਾ ਟਾਈਮ ਹੋ ਗਿਆ, ਪੌਣੇ ਛੇ ਦਾ, ਫਿਰ ਵੀ ਪੂਰੀ ਧੁੱਪ ਹੈ ਹਾਲਤ ਵੀ। ਚਲੋ ਬਾਕੀ ਹੁਣ ਕਣਕ ਨੂੰ ਵੀ ਦੇਖਦੇ ਹਾਂ, ਇੱਕ ਪਾਣੀ ਲਾਈ ਦਈਏ ਹੁਣ, ਧੁੱਪ ਤਾਂ ਬਹੁਤ ਪੈ ਰਹੀ ਹੈ। ਮੀਂਹ ਵਾਲਾ ਤਾਂ ਲੰਘ ਗਿਆ ਇੱਕ ਨੇ। ਅੱਜ ਆਟੋਮੈਟਿਕ ਦੱਬ ਕੇ ਜਾਣਾ ਮੋਟਰ ਦਾ ਵੀ, ਜਿੰਨੀ ਕੁ ਰਾਤ ਨੂੰ ਭਰੀ ਰਾਤ ਨੂੰ ਭਰ ਜਾਊਗੀ, ਬਾਕੀ ਕੱਲ੍ਹ ਨੂੰ ਦਿਨ 'ਚ ਭਰ ਦੂੰਗਾ ਫਿਰ। ਲਓ ਜੀ, ਜਿਹੜੇ ਖੇਤਾਂ 'ਚ ਆਪਾਂ ਨੇ ਬੂਟੇ ਪਟਾਏ ਤੇ ਆ ਵਿੱਕੀ ਇਹਨਾਂ ਦੀ ਸ਼ੈੱਡ ਦੇ ਕੋਲ, ਇੱਧਰ ਬਾਈ ਇਹਨਾਂ ਦੀ ਸ਼ੈੱਡ ਕੋਲ ਖੇਤ ਬਾਅਦ ਤਾਂ ਆਪਾਂ ਨੇ ਐਨ ਜੜਾਂ ਜੁੜਾਂ ਕੱਢਤੀਆਂ ਇਹਦੀਆਂ, ਫਾਲਿਆਂ ਗਲੇ ਕੱਢਤੀਆਂ ਜੜਾਂ ਦਾ। ਕੋਈ ਪਲਟਾਵੇਂ ਨਹੀਂ ਫੇਰੇ, ਕੋਈ ਮਸ਼ੀਨ ਨਹੀਂ ਫੇਰੀ, ਫਾਲਿਆਂ ਗਲੇ ਬਾਹ ਤਾ ਚੰਗੀ ਤਰ੍ਹਾਂ। ਪਹਿਲਾਂ ਤਵੀਆਂ ਗਲੇ ਬਾਹ ਤਾ, ਹੁਣ ਹਸਵੀਰ ਆਉਂਦਾ ਪਿੱਛੇ ਕਰਾ ਲਈ। ਹੁਣ ਇਹ ਮੈਂ ਕਰਾਹ ਫੇਰੂੰਗੇ, ਕਾਊਂਟਰ ਕਰਾ। ਇਹ ਆਪਣਾ ਡੇਢ ਕਿੱਲੇ ਦਾ ਖੇਤ ਹੈ ਜੀ। ਲਓ ਜੀ, ਐਨ ਬਣ ਗਿਆ ਤਾਂ ਖੇਤ ਤਾਂ, ਹੁਣ ਸੁੱਕਾ ਪਿਆ ਜਮਾਂ ਹੀ। ਬਾਕੀ ਦੇਖਦੇ ਹਾਂ ਹੁਣ ਕਿਆ ਬੀਜਦੇ ਹਾਂ ਇਹ 'ਚ। ਵਿੱਚੇ ਮੱਕੀ ਬੀਜਣ ਦੀ ਸਲਾਹ ਏ। ਇੱਕ ਮੱਕੀ ਦੀ ਬਿਜਾਈ ਬਹੁਤ ਹੋ ਗਈ ਐਤਕੀ, ਵਿੱਚ ਸਲਾਹ ਕਰੀ ਜਾਂਦੇ ਵੀ ਮਾਂਹ ਤੇ ਮੂੰਗੀ ਬੀਜ ਦਈਏ। ਮਾਂਹ ਮੂੰਗੀ ਦਾ ਥੋੜ੍ਹਾ ਜਿਹਾ ਬੈਣਾਂ ਜਿਹੇ ਤੇ ਡਰ ਲੱਗਦਾ, ਜਿਹੜੀਆਂ ਸਾਡੇ ਬੈਣਾਂ ਜਿਹੀਆਂ ਫਿਰਦੀਆਂ ਰੋਜ਼ ਜੇ, ਇਹ ਉਹਦੇ ਬਹੁਤ ਉਜਾੜਾ ਕਰਦੀਆਂ ਇਹ। ਜਿੱਦਣ ਫਲੀ ਪੈਣ ਲੱਗ ਗਈ, ਇਹਨਾਂ ਨੇ ਛੱਡਣੇ ਨਹੀਂ ਹੈਗੇ ਫਿਰ, ਜਾਂ ਫਿਰ ਤਾਰ ਤੂਰ ਲੱਗੂਗੀ ਚਾਰੇ ਪਾਸੇ ਆਲੇ ਦੁਆਲੇ ਚੰਗੀ ਤਰ੍ਹਾਂ। ਚਲੋ ਦੇਖਦੇ ਹਾਂ ਬਾਕੀ ਜਿਵੇਂ ਲੋਟ ਆਉਂਦਾ। ਧੁੱਪ ਬਹੁਤ ਹੈ, ਹਵਾ ਚੱਲਦੀ ਆ ਬਹੁਤ ਹੈ ਨਾ। ਕਣਕਾਂ ਨੂੰ ਵੀ ਪਾਣੀ ਛੱਡਿਆ ਵਾ ਤਾਂ ਮੈਂ ਤਾਂ ਬੰਦ ਕਰਿਆ ਆ ਵਿੱਚ ਅੱਧ ਵਿਚਾਲੇ ਜਿਹੀ, ਕਿ ਹਵਾ ਕਰਕੇ ਕਣਕ ਹਿਲਦੀ ਬਹੁਤ ਹੈ, ਮੈਂ ਕਿਹਾ ਇਹਨੇ ਗਿਰ ਜਾਣਾ ਹੈ। ਚਲੋ ਉਡੀਕਦੇ ਹਾਂ ਹਸਵੀਰ ਨੂੰ ਹੁਣ। ਆਹ ਸ਼ੈੱਡ ਆ ਗਈ, ਆਹ ਸ਼ੈੱਡ ਦੇ ਗਹਿਰੇ ਫਿਰ ਆਹ ਇੱਧਰ ਜੌਂ ਬੀਜੇ ਵੇ, ਮਾਸੜ ਦਾ ਖੇਤ ਆ ਗਿਆ। ਤੇ ਇਹਨਾਂ ਦੇ ਫਿਰ ਖੇਤ ਦੇ ਵਿਚਾਲੇ ਇਹਨੂੰ ਪਹੀ ਲੱਗੀ ਵੀ ਆਪਾਂ ਨੂੰ, ਇਹ ਖੇਤ ਨੂੰ ਉਹ ਬੜੀ ਪਹੇ ਤੇ ਆਹ ਪਹੀ ਲੱਗੀ ਵੀ ਹੈ। ਲਓ ਜੀ, ਆ ਗਿਆ ਹਸਵੀਰ ਵੀ ਹੁਣ ਟਰੈਕਟਰ ਲੈ ਕੇ। ਬਾਕੀ ਹੁਣ ਦੇਖਦੇ ਹਾਂ ਤਰਕੰਡੀ ਜੀ ਕਿੱਥੇ ਲਾਉਂਦੇ ਆ। ਕੀ ਜਿਹੜੀ ਆ ਪਹੀ ਜੀ ਹੈ, ਇਹ ਚੋਂ ਵੀ ਇੱਕ ਦੋ ਕਰਾ ਖਿੱਚਣੇ ਪੈਣੇ ਆ। ਚੱਲ
ਉਹ ਕਰ ਲਾ ਪਹਿਲਾਂ, ਕਰ ਲਾ ਪਹਿਲਾਂ, ਕਰ ਲਾ ਕਰਨਾ
ਹੈਂ, ਅੱਛਾ ਕਿੱਥੇ ਲਾਈਏ ਇਹਨੂੰ, ਕਿੱਥੇ ਲਾਈਏ?
ਹੈ। ਪਰਲੇ ਖੇਤ ਚ ਲਾ ਲੈਣਾ ਪਹਿਲਾਂ।
ਲਓ ਜੀ, ਇਹ ਖੇਤ ਦੇ ਦੋ ਘੇਰੇ ਕਰੇ ਵੇ ਐ, ਇੱਕ ਕਿੱਲੇ ਦਾ ਇੱਕ ਖੇਤ ਬਣਾਇਆ ਵਾ ਇਹ, ਤੇ ਜਿਹੜਾ ਦੁਹਾੜ ਹੈ ਥੋੜ੍ਹਾ ਜਿਹਾ ਇਹਦੇ ਨਾਲੋਂ ਨੀਵਾਂ ਏ, ਉਹਦਾ ਅਲੱਗ ਬਣਦਾ ਏ। ਲਓ ਜੀ, ਲਾ ਦਿੱਤੀ ਕੰਡੀ। ਆਹ ਹੇਠਲੇ ਖੇਤ ਤੇ ਉੱਪਰ ਤਾਰਾਂ ਦੀਆਂ, ਤਾਰਾਂ ਕਰਕੇ ਥੋੜ੍ਹੀ ਦੂਰ ਕਰਕੇ ਲਾਤੀ।
ਇਹ ਤਾਰਾਂ ਨਹੀਂ ਕੁਛ ਵੀ ਕਹਿੰਦੀਆਂ ਇਹਨੂੰ, ਐ ਰੇਂਜ
ਹਾਂ, ਥੋੜ੍ਹੀ ਬੜੀ ਲਾਈਨ ਦਾ ਬੜੀ ਲਾਈਨ ਦਾ ਚੱਕਰ ਪੈਂਦਾ। ਚਲੋ ਇਹਤੇ ਵੀ ਫੇਰ ਵੀ ਮਾੜਾ ਜਿਹਾ ਬਚਾਅ ਰੱਖਣਾ ਚਾਹੀਦਾ, ਲਾਈਟ ਚੱਲਦੀ ਹੈ।
ਬਹੁਤ ਚੱਲ ਦੂਰ ਲਾਤੀ, ਉਹ ਤਾਂ ਠੀਕ ਆ।
ਹੂੰ ਹੂੰ
ਬੜੀ ਲਾਈਨ 'ਚ ਤਾਂ ਜਿੱਥੇ ਮਰਜੀ ਫਿਰ ਜਾ, ਜਾਂ ਥੱਲੇ ਆ ਗਿਆ ਲੇਜ਼ਰ ਜਦੇ ਰੇਂਜ ਤੋੜ ਦਿੰਦਾ।
ਹਾਂ, ਇਹ ਫਰਕ ਪੈਂਦਾ। ਪਿੱਛੇ ਪਿੰਨ ਕੱਢ ਰਹੀ ਹੈ ਪਿੰਨ।
ਉਧਰ ਆ ਵੀ ਹੋਇਆ ਉੱਥੇ ਲਾ। ਹਾਂ, ਇਹਨੇ ਕੱਢਣੀ ਆ, ਮੈਂ ਸਲਫ ਮਾਰਦਾ ਪਹਿਲਾਂ।
ਉਹ ਜੀ, ਉਹ ਪਿੱਛੇ ਪਿੰਨ ਪਾਈ ਵੀ ਹੁੰਦੀ ਹੈ।
ਆਹ ਪੈਨ ਪਾਈ ਵੀ ਹੁੰਦੀ ਹੈ ਜੀ। ਤੇ ਫਿਰ ਜੀ ਤਾਰਾਂ ਤੋਰਾਂ ਲਾਤੀਆਂ। ਬਾਕੀ ਦੇਖਦੇ ਹਾਂ ਹੁਣ ਉੱਚਾ ਨੀਵਾਂ ਕਿੰਨਾ ਕੁ ਹੈ। ਤੇ ਇੱਧਰ ਇਹਨੂੰ ਘੁਮਾਈ ਜਾਣਾ, ਉਧਰੋਂ ਬਾਹਰ ਜਾਈ ਜਾਂਦਾ ਏ। ਲਓ ਜੀ, ਸਾਈਡਾਂ ਪਰ ਇੱਕ ਇੱਕ ਗੇੜਾ ਦੇ ਕੇ ਫਿਰ ਪਤਾ ਲੱਗ ਜਾਂਦਾ ਵੀ ਕਿੱਧਰਲਾ ਪਾਸਾ ਉੱਚਾ, ਕਿੱਧਰ ਨੀਵਾਂ ਏ। ਕੀ ਇਹ ਖੇਤ ਫਿਰ ਕਦੇ ਕਰਾਇਆ ਨਹੀਂ ਹੈਗਾ ਕੰਪਿਊਟਰ ਕਰਾ। ਉਹ ਹੁਣ ਜ਼ਿਆਦਾ ਉੱਚਾ ਲੱਗਦਾ ਮੈਨੂੰ, ਉੱਥੇ ਪਾਣੀ ਔਖਾ ਹੀ ਚੜ੍ਹਦਾ ਥੋੜ੍ਹਾ ਜਿਹਾ। ਉਹ ਲਾਗ ਹੁਣ ਨੀਵੀਂ ਪਈ ਹੈ ਜਮਾਂ ਹੀ। ਚਲੋ ਉਹ ਸੈਟਿੰਗ ਜੀ ਹੋ ਜਾਵੇ, ਇਹਨੇ ਜਾਣਾ ਫਿਰ ਕਿਤੇ, ਫਿਰ ਮੈਂ ਚਲਾਉਣਾ ਇਹਨੂੰ। ਇਹਦੇ ਭਈਏ ਵੀ ਗੰਨਾ ਕੱਢਣ ਲੱਗੇ ਵੇ ਅੱਜ, ਇਹ ਹਸਬੀ ਨੇ ਗੰਨਾ ਲੱਦਣ ਵੀ ਜਾਣਾ ਫਿਰ। ਚਲੋ ਗੰਨੇ ਵਾਸਤੇ ਟਰੈਕਟਰ ਦੂਆ ਹੈਗਾ ਘਰ। ਲਓ ਜੀ, ਲੱਗੇ ਵੇ ਤੇ ਕਰਾ ਫੇਰਨਾ, ਇਹ ਚੱਲਦਾ ਕੰਮ। ਕਰਾ ਵੀ ਪੂਰਾ ਭਰ ਕੇ ਆ ਰਿਹਾ ਹੈ। ਵੀ ਫਿਰ ਬੂਟਿਆਂ ਕਰਕੇ ਖੇਤ ਇੱਕ ਪਾਸੇ ਨੂੰ ਬਾਹ ਹੋਣ ਕੇ ਉੱਚੇ ਨੀਵੇਂ ਹੋਈ ਜਾਂਦੇ ਆ। ਉਹ ਪਰਲਾ ਖੇਤ ਹੋ ਗਿਆ ਤਾਂ ਅਧਵਾੜ ਦਾ ਖੇਤ ਆ ਕੀਤਾ ਏ। ਬਸ ਦੋ ਵਾਰ ਹੋਰ ਵੱਜਣਾ ਇਹਦੇ ਪਰ, ਵੀ ਹੋ ਜਾਣਾ ਪੱਧਰਾ ਫਿਰ। ਲਾਗਾ ਲੂਗਾ ਬਹੁਤ ਉੱਚੀਆਂ ਹੋਈਆਂ ਵੀ ਐ ਬੂਟਿਆਂ ਵਾਲੇ ਖੇਤ ਕਰਕੇ। ਉਹ ਪਰਲੀ ਲਾਗ ਨੀਵੀਂ ਤੀ।
ਕਰਾਹ ਪੂਰਾ ਭਰ ਕੇ ਆ ਰਿਹਾ। ਆਹ ਪਾਸਾ ਨੀਵਾਂ ਦਾ, ਇੱਧਰ ਆ ਕੇ ਕਰਾਹ ਖਾਲੀ ਹੋ ਜਾਂਦਾ ਏ। ਲੱਗ ਖਾਲੀ ਹੋਣਾ। ਲਓ ਜੀ, ਵੱਜ ਗਿਆ ਜੀ ਕਰਾਹ, ਐਨ ਬਣ ਗਿਆ ਖੇਤ। ਆ ਸਵੇਰ ਮੈਂ ਨਹੀਂ ਹਲੇ ਚੱਲਦੇ ਆਪਾਂ ਘਰ ਨੂੰ ਹੁਣ। ਆ ਜੀ ਰਸਤਾ ਤਾਂ ਇਹਦੇ ਵਿੱਚ ਵੀ ਮਾਰਤਾ, ਇਹਨੂੰ ਵੀ ਪਾਣੀ ਹੋ ਗਿਆ, ਇਹ ਖੇਤ ਮਾਂ ਤੇ ਲੱਗ ਜਾਂਦਾ ਫਿਰ। ਲਓ ਜੀ, ਐਨ ਬਣ ਗਿਆ। ਡੇਢ ਕਿੱਲਾ ਤਾਂ ਦੋ ਘੰਟੇ ਪੰਜਾਹ ਮਿੰਟ ਲੱਗ ਗਏ, ਕੋਈ ਟਾਈਮ ਨਹੀਂ ਲੱਗਿਆ ਜ਼ਿਆਦਾ। ਲਓ ਜੀ, ਆਹ ਰਸਤਾ ਆ ਗਿਆ ਜਿਹੜਾ ਜਾਂਦਾ ਆਪਣੇ ਕੱਚਾ ਬਾਹਾ ਜਾਂਦੇ ਜਿਹਨੂੰ ਸਿੱਧਾ ਟੱਪਰਿਆਂ ਨੂੰ। ਲਓ ਜੀ, ਖੜਾ ਤਾ ਰੈਟ ਲਿਆ ਕੇ ਕਰਾਹ ਖੋਲਤਾ, ਖੋਲਤਾ ਜੀ ਕਰਾਹ। ਇਹ ਸਮਾਨ ਘਰ ਰੱਖ ਦੇਣਾ ਹੁਣ। ਲਓ ਜੀ, ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।